ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਨੈਸ਼ਨਲ ਅਵਾਰਡੀ ਸਰਦਾਰ ਨਿਰਭੈ ਸਿੰਘ, ਪਿੰਡ ਸੁੱਖਾ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਵੱਡੇ ਰੋਡ ਉੱਪਰ ਖਾਲਸਾ ਨਰਸਰੀ ਖੋਲ੍ਹੀ ਹੋਈ ਹੈ ਅਤੇ ਨਾਲ ਹੀ ਘੁਲਾੜਾ ਚਲਾ ਰਹੇ ਹਨ। ਉਹਨਾਂ ਘੁਲਾੜੇ ਨੂੰ ਬਹੁਤ ਵਧੀਆ ਢੰਗ ਦੇ ਨਾਲ ਜਾਲੀਆਂ ਲਾ ਕੇ ਬਣਾਇਆ ਹੋਇਆ ਹੈ। ਅੱਜ ਆਪਾਂ ਸਰਦਾਰ ਨਿਰਭੈ ਸਿੰਘ ਹੋਰਾਂ ਤੋਂ ਜਾਣਾਂਗੇ ਨਕਲੀ ਅਤੇ ਅਸਲੀ ਗੁੜ ਦੀ ਪਹਿਚਾਣ, ਕਿਹੜਾ ਗੁੜ ਹੁੰਦਾ ਹੈ ਜਿਸ ਦੀ ਚਾਹ ਪਾਟ ਜਾਂਦੀ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਵਾਗਤ ਹੈ ਤੁਹਾਡਾ ਸਾਡੀ ਸਟੂਡੀਓ ਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਤੇ ਜੀ।
ਬਾਈ ਜੀ, ਤੁਸੀਂ ਨਾ ਬਹੁਤ ਹੀ ਵਧੀਆ ਕੁਆਲਿਟੀ ਦਾ ਗੁੜ ਬਣਾ ਰਹੇ ਹੋ ਇੱਥੇ ਤੇ ਉਹਦੇ ਵਿੱਚ ਬਹੁਤ ਸਾਰੀਆਂ ਵੈਰਾਈਟੀਆਂ ਬਣਾ ਰਹੇ ਹੋ। ਤੇ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਇਹ ਕਿੰਨੀਆਂ ਵੈਰਾਈਟੀਆਂ ਤੁਸੀਂ ਬਣਾ ਰਹੇ ਹੋ ਇੱਥੇ?
ਜਦੋਂ ਅਸੀਂ ਨਵੰਬਰ ਦੇ ਵਿੱਚ ਘੁਲਾੜਾ ਚਲਾਉਂਦੇ ਆ, ਉਦੋਂ ਤਾਂ 10 ਤੋਂ 11 ਆਈਟਮਾਂ ਸਾਡੇ ਕੋਲੇ ਦੀਆਂ ਬਣਦੀਆਂ ਨੇਗੀਆਂ।
ਹਾਂਜੀ।
ਜਿਵੇਂ ਜਿਵੇਂ ਹੁਣ ਆਪਾਂ ਗਰਮੀ ਦੇ ਵਿੱਚ ਜਾ ਰਹੇ ਹਾਂਗੇ, ਤਾਂ ਤਕਰੀਬਨ ਪੰਜ ਕੁ ਕਿਸਮਾਂ ਦਾ ਗੁੜ ਸਾਡੇ ਕੋਲੇ ਇਸ ਟਾਈਮ ਦੇ ਵਿੱਚ ਸਟੋਰ ਦੇ ਵਿੱਚ ਉਪਲਬਧ ਹੈਗਾ, ਜਿਹੜਾ ਅਸੀਂ ਇੱਥੇ ਤਿਆਰ ਕੀਤਾ ਹੋਇਆ ਆਪਣੇ ਘੁਲਾੜ ਦੇ ਉੱਪਰ ਜੀ।
ਠੀਕ ਹੈ।
ਹਾਂਜੀ।
ਤੇ ਇੱਕ ਮੈਂ ਦੇਖਿਆ ਸੀ ਵੀ ਆਮ ਜਿਹੜੇ ਕਿਸਾਨ ਹੈ, ਉਹ ਤਾਂ ਸੌਂਫ ਨੂੰ ਵੀ ਉਵੇਂ ਪਾ ਦਿੰਦੇ ਆ ਵਿੱਚ।
ਹਾਂਜੀ।
ਤੇ ਤੁਸੀਂ ਸਾਰਾ ਪੀਸ ਕੇ ਪਾ ਰਹੇ ਹੋ, ਕੀ ਕੀ ਪਾ ਰਹੇ ਹੋ ਤੇ ਕਿਉਂ ਪਾ ਰਹੇ ਹੋ ਸੌਂਫ?
ਸੌਂਫ ਜਿਹੜੀ ਸਾਡੀ ਸੌਂਫ ਵਾਲੀ ਬਣ ਗਈ ਹੈ, ਜਦੋਂ ਆਪਾਂ ਖਾਣਾ ਖਾਣ ਤੋਂ ਬਾਅਦ ਤਕਰੀਬਨ ਹਰੇਕ ਬੰਦਾ ਚਾਹੁੰਦਾ ਵੀ ਮੈਨੂੰ ਕੋਈ ਇਸ ਤਰ੍ਹਾਂ ਦਾ ਗੁੜ ਮਿਲੇ ਜਿਹਦੇ ਵਿੱਚ ਸੌਂਫ ਤੇ ਅਜਵਾਇਣ ਤੇ ਇਲਾਇਚੀ ਪਾਊਡਰ ਹੋਵੇ।
ਹਾਂਜੀ।
ਉਹ ਅਸੀਂ ਸੌਂਫ ਅਜਵਾਇਣ ਵਾਲਾ ਜਿਵੇਂ ਗੁੜ ਤਿਆਰ ਕੀਤਾ ਹੋਇਆ ਸਾਡੇ ਕੋਲੇ।
ਅੱਛਾ ਜੀ।
33 ਕੁ ਗ੍ਰਾਮ ਦੀ ਤਕਰੀਬਨ ਟਿੱਕੀ ਬਣੀ ਹੋਈ ਹੈਗੀ।
ਠੀਕ ਹੈ।
ਜੇ ਅਸੀਂ ਇਹਦੇ ਵਿੱਚ ਸੌਂਫ ਪੀਹ ਕੇ ਨਹੀਂ ਪਾਉਂਦੇ, ਤਾਂ ਇਹ ਮੰਨ ਕੇ ਚੱਲੋ ਵੀ ਉਹ ਸਾਡੇ ਦੰਦਾਂ ਦੇ ਵਿੱਚ ਸੌਂਫ ਫਸ ਜੂਗੀ ਤੇ ਉਸ ਤੋਂ ਬਾਅਦ ਕੀ ਸਾਨੂੰ ਟੁੱਥਪਿਕ ਨਾਲ ਉਹ ਸੌਂਫ ਕੱਢਣੀ ਪੈਂਦੀ ਹੈ। ਤੇ ਖਪਤਕਾਰ ਦੀ ਇਹ ਡਿਮਾਂਡ ਸੀਗੀ ਵੀ ਸੌਂਫ ਸਾਡੇ ਦੰਦਾਂ 'ਚ ਫਸਦੀ ਹੈਗੀ, ਇਸ ਕਰਕੇ ਅਸੀਂ ਸੌਂਫ ਇਹਨੂੰ ਪੀਸ ਕੇ ਪਾ ਰਹੇ ਹਾਂਗੇ। ਜੇ ਅਸੀਂ ਟਰੇ ਦੇ ਵਿੱਚ ਇਹਨੂੰ ਟਿੱਕੀ ਨੂੰ ਤਿਆਰ ਕਰੀਏ ਤਾਂ ਸਾਨੂੰ ਉੱਪਰ ਸੌਂਫ ਪਾਉਣੀ ਪਊਗੀ। ਜੇ ਅਸੀਂ ਫਰੇਮ ਦੇ ਵਿੱਚ ਲੈ ਕੇ ਜਾਂਦੇ ਆਂਗੇ ਤਾਂ ਤਕਰੀਬਨ ਪੂਰਾ ਪਾਊਡਰ ਬਣਾ ਕੇ ਅਸੀਂ, ਤਾਂ ਸਾਨੂੰ ਟਿੱਕੀ ਦੇ ਸਾਰਾ ਅੰਦਰ ਵੀ ਪਾਊਡਰ ਜਾਊਗਾ।
ਠੀਕ ਹੈ।
ਤੇ ਬਾਹਰ ਕੋਈ ਬਾਹਲਾ ਸੌਂਫ ਸਾਨੂੰ ਨਜ਼ਰ ਨਹੀਂ ਆਊਗੀ।
ਠੀਕ ਹੈ।
ਇਹ ਇੱਕ ਮੇਨ ਕਾਰਨ ਹੈਗਾ ਵੀ ਦੰਦਾਂ ਦੇ ਵਿੱਚ ਫਸਦੀ ਹੈ ਸਾਡੇ ਸੌਂਫ।
ਠੀਕ ਹੈ।
ਹਾਂਜੀ।
ਤੇ ਇੱਕ ਬਹੁਤ ਸਾਰੇ ਹੋਰ ਕਿਸਾਨ ਵੀਰਾਂ ਨੂੰ ਇਹ ਪ੍ਰੋਬਲਮ ਆਉਂਦੀ ਹੈ ਵੀ ਚਾਹ ਗੁੜ ਤਾਂ ਲੈ ਜਾਂਦੇ ਆ ਉਹ।
ਹਾਂਜੀ।
ਤੇ ਚਾਹ ਨਾ ਘਰੇ ਜਾ ਕੇ ਪਾਟ ਜਾਂਦੀ ਆ, ਉਹਦੇ ਕੀ ਕਾਰਨ ਹੁੰਦੇ ਆ? ਆਪਾਂ ਨੂੰ ਵੀ ਗੁੜ ਬਣਾਉਣ ਵੇਲੇ ਕੋਈ ਚੱਕਰ ਪੈ ਜਾਂਦਾ ਕਿ ਆਪਣਾ ਗੰਨਾ ਪੈਦਾ ਕਰਨ ਵੇਲੇ ਕੋਈ ਚੱਕਰ ਪੈ ਜਾਂਦਾ, ਉਹ ਜਿਹੜਾ ਪਾਟਣ
ਇਹ ਆਪਾਂ ਤਿੰਨੇ ਪ੍ਰੋਸੀਜਰਾਂ ਦੇ ਵਿੱਚ ਆਪਾਂ ਮਤਲਬ ਦੇਖ ਸਕਦੇ ਹਾਂਗੇ ਵੀ ਸ਼ੁਰੂਆਤੀ ਦੌਰ ਦੇ ਵਿੱਚ ਸਾਡੀ ਕੋਈ ਵੈਰਾਈਟੀ ਇਦਾਂ ਦੀ ਹੈਗੀ, ਜਿਹੜੀ ਜੂਸ ਵਾਲੀ ਵੈਰਾਈਟੀ ਹੈਗੀ, ਅਸੀਂ ਉਹਨੂੰ ਗੁੜ ਦੇ ਵਿੱਚ ਲੈ ਗਏ।
ਠੀਕ ਹੈ।
ਉਹਦਾ ਕਾਰਨ ਵੀ ਥੋੜਾ ਹੋ ਸਕਦਾ ਹੈਗਾ, ਪਰ ਜਦੋਂ ਸਾਡੇ ਘੁਲਾੜੇ ਦੇ ਉੱਪਰ ਗੰਨਾ ਆ ਗਿਆ, ਉਹ ਸਾਡਾ ਗੰਨਾ ਬੇਹਾ ਨਹੀਂ ਹੋਣਾ ਚਾਹੀਦਾ।
ਹਾਂਜੀ। ਠੀਕ ਹੈ।
ਜਿੰਨਾ ਛੇਤੀ ਤੋਂ ਛੇਤੀ ਸਾਡਾ ਘੁਲਾੜੇ ਦੇ ਵਿੱਚ ਨਿਕਲ ਕੇ ਗੁੜ ਦੀ ਸ਼ੇਪ 'ਚ ਚਲਾ ਜਾਊਗਾ, ਜਿਵੇਂ ਅਸੀਂ ਉਹਨੂੰ ਬਾਸਾ ਗੰਨਾ ਕਹਿ ਦਿੰਦੇ ਆ, ਬੇਹਾ ਗੰਨਾ, ਉਹਦੇ ਨਾਲ ਸਾਡੀ ਚਾਹ ਪੱਟਣ ਦੀ ਸਮੱਸਿਆ ਆਉਂਦੀ ਹੈਗੀ।
ਠੀਕ ਹੈ। ਠੀਕ ਹੈ।
ਇੱਕ ਕਾਰਨ ਇਹ ਵੀ ਹੋ ਸਕਦਾ ਹੈਗਾ ਵੀ ਜਦੋਂ ਅਸੀਂ ਬਣਾਉਣ ਦੇ ਵਿੱਚ ਜਿਹੜਾ ਸਾਡਾ ਪੁਰਾਣਾ ਤਰੀਕਾ ਸੀ ਚਾਹ ਬਣਾਉਣ ਦਾ, ਸਾਨੂੰ ਉਸ ਤਰ੍ਹਾਂ ਦਾ ਤਕਨੀਕਾ ਅਪਣਾਉਣਾ ਚਾਹੀਦਾ।
ਹਾਂਜੀ,
ਇਹ ਨਾ ਹੋਵੇ ਵੀ ਨਾਲੇ ਅਸੀਂ ਪਾਣੀ ਪਾ ਲਿਆ, ਚਾਹ ਪੱਤੀ ਪਾ ਲਈ, ਗੁੜ ਪਾ ਲਿਆ ਤੇ ਨਾਲ ਹੀ ਦੁੱਧ ਪਾ ਲਿਆ, ਉਸ ਤਰ੍ਹਾਂ ਉਬਾਲਾ ਦੇਵਾਂਗੇ, ਕੁਝ ਕਾਰਨ ਉਹ ਵੀ ਹੋ ਸਕਦਾ ਜੀ।
ਠੀਕ ਹੈ।
ਹਾਂਜੀ
ਤੇ ਉਹਦੇ ਹੁਣ ਵੀ ਕੋਈ ਜਿਹੜੇ ਆਪਣੇ ਬਣਾਉਣ ਵਾਲੇ ਪਕਾਵੇ ਹੈ, ਇਹਨਾਂ ਦਾ ਵੀ ਕੋਈ ਚੱਕਰ ਹੋ ਸਕਦਾ ਵੀ ਇਹਨਾਂ ਵੀ ਬਣਾਉਣ 'ਚ ਵੀ ਕੋਈ ਫਰਕ ਪੈ ਸਕਦਾ?
ਹਾਂਜੀ, ਇਹਦਾ ਬਣਾਉਣ ਦੇ ਵਿੱਚ ਇਹੀ ਫਰਕ ਪੈ ਸਕਦਾ। ਜਿਵੇਂ ਹੁਣ ਮੇਰੇ ਕੋਲੇ ਆਹ ਗੁੜ ਜਿਹੜਾ ਮੇਰਾ ਸਟੋਰ ਦੇ ਵਿੱਚ ਪਿਆ ਹੈਗਾ, ਇਹ ਗੁੜ ਤਕਰੀਬਨ ਮਤਲਬ ਪਿਓਰ ਗੁੜ ਹੈਗਾ।
ਹਾਂਜੀ ਹਾਂਜੀ,
ਇਹਦੇ ਵਿੱਚ ਹਾਰਡਨੈਸ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ ਗੁੜ ਦੇ ਵਿੱਚ।
ਠੀਕ ਹੈ।
ਜਦੋਂ ਆਪਣੀਆਂ ਪੰਜਾਬ ਦੇ ਵਿੱਚ ਮਿੱਲਾਂ ਚੱਲਦੀਆਂ ਨੇਗੀਆਂ ਗੁੜ ਦੀਆਂ, ਉਸ ਟਾਈਮ ਤੇ ਸਾਨੂੰ ਘਲਾੜੇ ਚਲਾਉਣੇ ਚਾਹੀਦੇ ਨੇਗੇ।
ਹੂੰ ਹੂੰ ਹੂੰ
ਜੇ ਅਸੀਂ ਉਸ ਤੋਂ ਐਡਵਾਂਸ 10ਵੇਂ ਮਹੀਨੇ 'ਚ ਘਲਾੜਾ ਚਲਾਉਂਦੇ ਆਂਗੇ, ਤੇ ਜਿਵੇਂ ਦੇ ਆਮ ਤੌਰ ਤੇ ਪ੍ਰਚਲਿਤ ਕਹਾਣੀਆਂ ਨੇਗੀਆਂ ਤੇ ਅਸੀਂ ਦੇਖਦੇ ਵੀ ਆ ਇਹ ਪ੍ਰੈਕਟੀਕਲ ਤੌਰ ਤੇ ਵੀ ਗੁੜ ਦੇ ਵਿੱਚ ਖੰਡ ਮਿਲਾਉਂਦੇ ਨੇਗੇ, ਹੋਰ ਚੀਜ਼ਾਂ ਕਈ ਮਿਲਾਈਆਂ ਜਾਂਦੀਆਂ ਨੇਗੀਆਂ।
ਠੀਕ ਹੈ,
ਜੇ ਅਸੀਂ ਸਮੇਂ ਤੇ ਗੁੜ ਨੂੰ ਅਸੀਂ ਤਿਆਰ ਕਰਾਂਗੇ, ਸਾਨੂੰ ਨਾ ਤਾਂ ਮਿਲਾਉਣ ਦੀ ਲੋੜ ਪਵੇ, ਨਾਲੇ ਸਾਨੂੰ ਨੈਚੁਰਲ ਕਲਰ ਮਿਲ ਜੂਗਾ ਤੇ ਨਾਲੇ ਸਾਨੂੰ ਸ਼ੁੱਧ ਗੁੜ ਮਿਲ ਜੂਗਾ।
ਠੀਕ ਹੈ,
ਤੇ ਗੁੜ ਦੇ ਵਿੱਚ ਜੇ ਗੁੜ ਪੋਲਾ ਰਹਿ ਜੂਗਾ ਤਾਂ ਸਾਨੂੰ ਇਹ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਊਗਾ। ਪਰ ਜੇ ਸਾਡਾ ਗੁੜ ਫਰਵਰੀ ਤੇ ਮਾਰਚ ਦੇ ਵਿੱਚ ਬਣਿਆ ਹੋਇਆ ਇਸ ਤਰ੍ਹਾਂ ਗੁੜ ਕਰੜਾ ਹੈਗਾ, ਆਵਾਜ਼ ਆਉਂਦੀ ਹੈ, ਫਿਰ ਸਾਨੂੰ ਕੋਈ ਰੱਖ ਰਖਾਵ ਦੇ ਵਿੱਚ ਵੀ ਸਮੱਸਿਆ ਨਹੀਂ ਆਉਂਦੀ ਤੇ ਅਸੀਂ ਇਹਨੂੰ ਲੰਮਾ ਸਮਾਂ ਤੱਕ ਗੁੜ ਨੂੰ ਰੱਖ ਸਕਦੇ ਹਾਂ ਜੀ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਇੱਕ ਨਾ ਹੁਣ ਹੋਰ ਸਾਰੇ ਵੀਰਾਂ ਦੀ ਹੈਗੀ ਹੈ ਸਮੱਸਿਆ ਵੀ ਨਕਲੀ ਗੁੜ ਬਹੁਤ ਆਉਂਦਾ, ਤੇ ਨਕਲੀ ਗੁੜ ਦੀ ਆਪਾਂ ਕਿਵੇਂ ਪਰਖ ਕਰ ਸਕਦੇ ਹਾਂ? ਕਿਉਂਕਿ ਹੁਣ ਲੈਬਾਰਟਰੀ ਦਾ ਆਪਾਂ ਲਿਜਾ ਨਹੀਂ ਸਕਦੇ ਤੇ ਹਰੇਕ ਬੰਦੇ ਨੇ ਘਲਾੜੇ ਤੋਂ ਲੈਣਾ ਹੁੰਦਾ ਹੈ ਗੁੜ। ਉਸ ਗੁੜ ਨੂੰ ਆਪਾਂ ਕੀ ਦੇਖ ਕੇ ਲਈਏ ਵੀ ਗੁੜ ਆਪਾਂ ਨੂੰ ਪਤਾ ਲੱਗ ਜੇ ਵੀ ਇਹ ਕੈਮੀਕਲ ਜ਼ਿਆਦਾ ਹੈ ਜਾਂ ਨਕਲੀ ਤਿਆਰ ਕੀਤਾ ਹੋਇਆ?
ਜਿਹੜਾ ਬਾਜ਼ਾਰ ਦੇ ਵਿੱਚ ਗੁੜ ਆ ਰਿਹਾ ਹੈ ਤੇ ਜਾਂ ਘਲਾੜਿਆਂ ਦੇ ਉੱਪਰ ਗੁੜ ਬਣ ਰਿਹਾ ਹੈਗਾ, ਉਹ ਗੁੜ ਦੇ ਵਿੱਚ ਸਾਨੂੰ ਇੱਕ ਤਾਂ ਭਰੋਸੇਯੋਗ ਬੰਦੇ ਤੋਂ ਹੀ ਗੁੜ ਖਰੀਦਣਾ ਚਾਹੀਦਾ ਜਿੱਥੇ ਅਸੀਂ ਵਿਸ਼ਵਾਸ ਕਰਦੇ ਹਾਂ, ਤੇ ਉੱਥੋਂ ਦਾ ਸਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹ ਬੰਦਾ ਮਿਲਾਵਟ ਕਰਦਾ ਕਿ ਨਹੀਂ ਕਰਦਾ।
ਹਾਂਜੀ ਹਾਂਜੀ, ਠੀਕ ਹੈ,
ਜਿੱਥੋਂ ਤੱਕ ਮੇਰੀ ਸਮਝ ਹੈ ਵੀ ਜਿੰਨੇ ਸਾਡੇ ਯੂਨੀਵਰਸਿਟੀ ਤੋਂ ਟ੍ਰੇਨਿੰਗ ਲੈ ਕੇ ਕਿਸਾਨ ਘਲਾੜੇ ਲੱਗੇ ਹੋਏ ਨੇਗੇ, ਉਹ ਤਕਰੀਬਨ ਸਾਰੇ ਹੀ ਬੰਦੇ ਘਲਾੜੇ ਦਾ ਜਿੰਨੇ ਕੰਮ ਕਰ ਰਹੇ ਨੇ ਗੁੜ ਦਾ, ਉਹ ਵਧੀਆ ਕੰਮ ਕਰ ਰਹੇ ਆ।
ਠੀਕ ਹੈ, ਹਾਂਜੀ
ਮੈਨੂੰ ਨਹੀਂ ਲੱਗਦਾ ਕੋਈ ਇਸ ਤਰ੍ਹਾਂ ਦਾ। ਜਿਹੜੇ ਬਾਹਰੋਂ ਆ ਕੇ ਕੁਝ ਘਲਾੜੇ ਲੱਗੇ ਹੋਏ ਨੇਗੇ, ਉਹਨਾਂ ਨੂੰ ਅਸੀਂ ਸ਼ੱਕ ਦੇ ਦਾਇਰੇ ਦੇ ਵਿੱਚ ਦੇਖਦੇ ਹਾਂ।
ਹਾਂਜੀ,
ਤੇ ਕੁਝ ਪਿਛਲੇ ਸਾਲ ਦੇ ਵਿੱਚ ਇਹ ਹੁਸ਼ਿਆਰਪੁਰ ਵਾਲੇ ਏਰੀਏ ਦੇ ਵਿੱਚ ਕੁਝ ਵੀਡੀਓ ਪਈਆਂ ਵੀ ਸੀ ਵੀ ਇਹ ਕੀ ਕੀ ਮਿਲਾਵਟ ਕਰਦੇ ਨੇਗੇ।
ਠੀਕ ਹੈ,
ਪਰ ਜਦੋਂ ਅਸੀਂ ਸਰਸਰੀ ਨਿਗਾਹ ਦੇ ਵਿੱਚ ਗੁੜ ਦੇ ਉੱਤੇ ਨਜ਼ਰ ਮਾਰਦੇ ਹਾਂ, ਜਦੋਂ ਅਸੀਂ ਗੁੜ ਨੂੰ ਭੰਨ ਦਿਆਂਗੇ, ਇੱਕ ਤਾਂ ਪੂਰਾ ਐਦਾਂ ਹਾਰਡ ਹੋਵੇ, ਇੱਕ ਵਿੱਚ ਆ ਚਿੱਟੀ ਜਿਹੜੀ ਲੇਅਰ ਬਣੀ ਹੁੰਦੀ ਹੈ, ਇਹ ਬਿਲਕੁਲ ਸਹੀ ਲੇਅਰ ਬਣੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ,
ਤੇ ਜਦੋਂ ਅਸੀਂ ਗੁੜ ਨੂੰ ਐਦਾਂ ਖਾਂਦੇ ਆਂਗੇ, ਇਹ ਸਾਡੇ ਮਤਲਬ ਗੁੜ ਦਾ ਜਿਹੜਾ ਸਵਾਦ ਹੈਗਾ ਉਹ ਸਹੀ ਹੋਣਾ ਚਾਹੀਦਾ ਹੈਗਾ।
ਹੂੰ, ਠੀਕ ਹੈ,
ਤੇ ਜੇ ਗੁੜ ਦਾ ਸਵਾਦ ਨਹੀਂ ਸਹੀ ਹੈਗਾ, ਫਿਰ ਆਪਾਂ ਇੱਕ ਹੋਰ ਉਪਰਾਲਾ ਕਰ ਸਕਦੇ ਹਾਂ ਵੀ ਜਿਹੜੇ ਤੁਰੇ ਫਿਰਦੇ ਢੱਠੇ ਹੁੰਦੇ ਨੇਗੇ, ਆਪਾਂ ਜਿਹੜਾ ਕੈਮੀਕਲ ਵਾਲਾ ਗੁੜ ਉਹਨਾਂ ਦੇ ਅੱਗੇ ਰੱਖ ਦੋ ਤੇ ਗੁੜ ਉਹਨਾਂ ਨੇ ਖਾਣਾ ਨਹੀਂਗਾ।
ਹੂੰ, ਹਾਂਜੀ, ਠੀਕ ਹੈ,
ਇਹਦਾ ਮਤਲਬ ਸਾਡੇ ਜਿਹੜੇ ਜਾਨਵਰ ਨੇਗੇ ਉਹ ਸਾਡੇ ਨਾਲੋਂ ਵੀ ਜ਼ਿਆਦਾ ਸੁਚੇਤ ਨੇਗੇ ਵੀ ਇਹ ਕੈਮੀਕਲ ਵਾਲਾ ਗੁੜ ਹੈਗਾ।
ਹੂੰ ਹੂੰ,
ਇਸ ਕਰਕੇ ਸਾਨੂੰ ਸ਼ੁੱਧਤਾ ਦੀ ਸਰਸਰੀ ਪਹਿਚਾਣ ਹੋਣੀ ਚਾਹੀਦੀ ਹੈ ਜੇ ਅਸੀਂ ਲੈਬੋਰਟਰੀ ਤੋਂ ਟੈਸਟ ਨਹੀਂ ਕਰਾਉਂਦੇ।
ਠੀਕ ਹੈ, ਠੀਕ ਹੈ।
ਹਾਂਜੀ
ਅੱਛਾ, ਫਿਰ ਇਸ ਤਰ੍ਹਾਂ ਪਰਖ ਕਰਕੇ ਆਪਾਂ ਲੈ ਸਕਦੇ ਹਾਂ ਮਤਲਬ ਗੁੜ।
ਬਿਲਕੁਲ ਲੈ ਸਕਦੇ ਆਂਗੇ। ਫਿਰ ਵੀ ਇਹ ਹੈ ਸਾਡਾ ਜਦੋਂ ਅਸੀਂ ਗੁੜ ਬਣਾਉਂਦੇ ਆਂਗੇ ਘਲਾੜ ਦੇ ਉੱਪਰ, ਜਦੋਂ ਸਾਡੀ ਪੱਤ ਨਿਕਲਦੀ ਹੈ ਗੁੜ ਬਣਦਾ ਹੈਗਾ, ਜਿਵੇਂ ਹੁਣ ਮੰਨ ਕੇ ਚਲੋ ਆਹ ਸਾਡਾ ਗੁੜ ਬਣ ਕੇ ਆਇਆ ਹੋਇਆ ਹੈਗਾ, ਇਹਨੂੰ ਅਸੀਂ ਸਰਸਰੀ ਨਿਗਾਹ ਚੈੱਕ ਹੋ ਗਿਆ, ਸਾਡੀ ਹਾਰਡਨੈਸ ਪਤਾ ਲੱਗ ਗਈ, ਪਿਓਰ ਗੁੜ ਹੈ ਸਾਡਾ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਇਹਦੀ ਅਸੀਂ ਚਾਹ ਬਣਾ ਲਾਂਗੇ ਨਾਲ ਦੀ ਨਾਲ।
ਠੀਕ ਹੈ।
ਸਾਡੀ ਚਾਹ ਦੇ ਵਿੱਚ ਜੇ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਉਹਨੂੰ ਗੁੜ ਨੂੰ ਵਿਕਰੀ 'ਚ ਨਹੀਂ ਲੈ ਕੇ ਜਾਂਦੇ, ਉਹਨੂੰ ਅਸੀਂ ਸਾਈਡ ਤੇ ਕਰ ਲਾਵਾਂਗੇ।
ਹੂੰ। ਠੀਕ ਹੈ। ਠੀਕ ਹੈ।
ਠੀਕ ਹੈ ਨਾ ਜੀ। ਇਸ ਕਰਕੇ ਜਦੋਂ ਵੀ ਮਤਲਬ ਇਸ ਘਲਾੜੇ ਤੋਂ ਗੁੜ ਨਿਕਲਣਾ ਚਾਹੀਦਾ, ਤਕਰੀਬਨ ਇਹ ਟੈਸਟ ਹੋਇਆ ਜ਼ਰੂਰੀ ਹੋਣਾ ਚਾਹੀਦਾ ਵੀ ਆਪਣੀ ਚਾਹ ਖੁਦ ਇੱਥੇ ਬਣੀ ਹੋਈ ਨਹੀਂ ਚਾਹੀਦੀ ਹੈ, ਫਿਰ ਅੱਗੇ ਜਾ ਕੇ ਪ੍ਰੋਬਲਮ ਨਹੀਂ ਆਉਂਦੀ, ਸਾਡੇ ਲਾਂਭੇ ਨਹੀਂ ਆਉਂਦੇ ਜੀ।
ਠੀਕ ਹੈ।
ਹਾਂਜੀ
ਤੇ ਜਦੋਂ ਹੁਣ ਤੁਸੀਂ ਮਤਲਬ ਸਾਰਾ ਗੁੜ ਉੱਥੇ ਤਿਆਰ ਕਰ ਲੈਂਦੇ ਹੋ, ਤੇ ਉਸ ਤੋਂ ਬਾਅਦ ਤੁਸੀਂ ਫਿਰ ਉਹਨਾਂ ਦਾ ਕੀ ਸਰਸਰੀਆਂ ਰਵਾਨ ਮਾਰਦੇ ਹੋ ਵੀ ਸਾਡਾ ਗੁੜ ਸਹੀ ਤਿਆਰ ਹੋਇਆ?
ਹਾਂਜੀ। ਜਦੋਂ ਸਾਡਾ ਗੁੜ ਉੱਥੋਂ ਗੰਡ ਦੇ ਵਿੱਚੋਂ ਨਿਕਲ ਗਿਆ, ਗੰਡ ਦੇ ਨਿਕਲਣ ਤੋਂ ਬਾਅਦ ਸਾਨੂੰ ਉਹ ਗੁੜ ਡਰਾਈ ਕਰਨਾ ਹੈਗਾ।
ਹਾਂਜੀ। ਠੀਕ ਹੈ।
ਜਿਵੇਂ ਹੁਣ ਗਰਮ ਹਵਾਵਾਂ ਚੱਲ ਰਹੀਆਂ ਨੇ ਆਪਣੀਆਂ ਇਸ ਟਾਈਮ ਤੇ, ਮੌਸਮ ਦੇ ਵਿੱਚ ਨਮੀ ਬਹੁਤ ਘੱਟ ਹੈਗੀ, ਉਹ ਗੁੜ ਨੂੰ ਅਸੀਂ ਪੈਕ ਹਾਊਸ ਦੇ ਵਿੱਚ, ਜਿੱਥੇ ਆਪਾਂ ਬੈਠੇ ਆਂਗੇ, ਪੈਕ ਹਾਊਸ ਦੇ ਵਿੱਚ ਲੈ ਕੇ ਆ ਗਏ ਅਸੀਂ।
ਠੀਕ ਹੈ। ਠੀਕ ਹੈ।
3 ਜਾਂ 4 ਦਿਨ ਅਸੀਂ ਪੱਖੇ ਦੀ ਮਤਲਬ ਗਰਮ ਹਵਾਵਾਂ ਦੇ ਇਹਨੂੰ ਦੇਵਾਂਗੇ, 2-3 ਪੱਖੇ ਲਾ ਕੇ।
ਠੀਕ ਹੈ।
ਜਿਵੇਂ ਹੁਣ ਆਪਣੇ ਪਿੱਛੇ ਇਹ ਗੁੜ ਪਿਆ ਹੈਗਾ, ਇਹਨੂੰ ਹਵਾ ਲੱਗ ਰਹੀ ਹੈ ਤੇ ਇਹ ਗੁੜ ਹਾਰਡ ਹੋ ਰਿਹਾ ਹੈਗਾ।
ਹਾਂਜੀ।
ਜਦੋਂ ਆਪਣੇ ਘਲਾੜੇ ਤੋਂ ਨਿਕਲਣ ਤੋਂ ਬਾਅਦ ਇੱਥੇ ਪਹੁੰਚ ਗਿਆ, ਉਸ ਤੋਂ ਬਾਅਦ ਅਸੀਂ ਕੀ ਹੈ, ਇਹ ਆਲੂ ਵਾਲੇ ਗੱਟੇ ਨੇਗੇ, ਇਸ ਦੇ ਵਿੱਚ ਆਪਾਂ ਗੁੜ ਲੈ ਕੇ ਆ ਗਏ।
ਹੂੰ ਹੂੰ ਹੂੰ।
ਜਦੋਂ ਆਪਾਂ ਇਸ ਦੇ ਵਿੱਚ ਗੁੜ ਲੈ ਕੇ ਆ ਗਏ, ਇਹ ਜਿੰਨਾ ਚਿਰ ਮੌਸਮ ਦੇ ਵਿੱਚ ਨਮੀ ਨਹੀਂ ਆਉਂਦੀ, ਉਨਾ ਚਿਰ ਇਹ ਗੁੜ ਇਸ ਗੱਟਿਆਂ ਦੇ ਵਿੱਚ ਰਹੂਗਾ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਜਦੋਂ ਵੀ ਆਪਣੇ ਟੈਂਪਰੇਚਰ ਦੇ ਵਿੱਚ ਨਮੀ ਦੀ ਮਾਤਰਾ ਵਧਣੀ ਹੈ, ਸਾਨੂੰ ਮਤਲਬ ਸ਼ੱਕ ਹੋਣਾ ਕਿ ਵੀ ਮਤਲਬ ਜੂਨ ਦੇ ਵਿੱਚ ਨਮੀ ਦੀ ਮਾਤਰਾ ਵਧਣੀ ਹੈ, ਮੌਨਸੂਨ ਆਉਣੀ ਹੈਗੀ, ਅਸੀਂ 10 ਦਿਨ ਪਹਿਲਾਂ ਹੀ ਇਸ ਗੁੜ ਨੂੰ ਡੱਬਿਆਂ ਦੇ ਵਿੱਚ ਪੈਕ ਕਰਕੇ ਤੇ ਚੇਪੀ ਲਾ ਕੇ ਅਸੀਂ ਆਪਣੇ ਆ ਸਾਹਮਣੇ ਸਟੋਰ ਦੇ ਵਿੱਚ ਲੈ ਜਾਵਾਂਗੇ ਗੁੜ ਨੂੰ, ਕਿ ਇਹ ਪੂਰਾ ਸਾਲ ਸਾਡਾ ਗੁੜ ਪਿਆ ਰਹੇ, ਸਟੋਰ ਦੇ ਵਿੱਚ ਰਹੇ।
ਹਾਂਜੀ। ਠੀਕ ਹੈ। ਸਟੋਰ ਦੇ ਵਿੱਚ ਰਹੇ ਤਿਆਰ।
ਪਰ ਸ਼ਰਤ ਇਹ ਹੈ ਨਾਲ ਕਿ ਇਹ ਗੁੜ ਪੋਲਾ ਨਹੀਂ ਹੋਣਾ ਚਾਹੀਦਾ।
ਠੀਕ ਹੈ।
ਸਟੋਰ ਕਰਨ ਤੋਂ ਪਹਿਲਾਂ ਹੀ ਸਾਨੂੰ ਇਹ ਗੁੜ ਇਹ ਦੇਖਣਾ ਪਊਗਾ ਵੀ ਇਹ ਗੁੜ ਸਾਡਾ ਆ, ਹੁਣ ਗੁੜ ਦੇਖੋ ਤੁਸੀਂ, ਇਹ ਟੁੱਟ ਨਹੀਂ ਰਿਹਾ।
ਟੁੱਟ ਨਹੀਂ ਰਿਹਾ। ਠੀਕ ਹੈ।
ਇਹ ਪਿਓਰ ਦੀ ਨਿਸ਼ਾਨੀ ਹੈ ਵੀ ਗੁੜ ਟੁੱਟ ਨਹੀਂ ਰਿਹਾ। ਪਰ ਜੇ ਇਹ ਗੁੜ 10ਵੇਂ ਮਹੀਨੇ 'ਚ ਬਣਿਆਗਾ ਤੇ ਇਹਦਾ ਮਤਲਬ ਉੱਥੇ 10ਵੇਂ ਮਹੀਨੇ 'ਚ ਆਪਣੇ ਮਿੱਲਾਂ ਨਹੀਂ ਚੱਲ ਰਹੀਆਂ, ਤੇ ਉਸ ਟਾਈਮ ਤੇ ਇਹ ਗੁੜ ਦੇ ਵਿੱਚ ਖੰਡ ਦੀ ਮਿਲਾਵਟ ਹੋ ਸਕਦੀ ਹੈ ਜੀ।
ਠੀਕ ਹੈ। ਹਾਂ। ਠੀਕ ਹੈ। ਠੀਕ ਹੈ।
ਮਤਲਬ ਆਪਾਂ ਇਹ ਵੀ ਨਹੀਂ ਕਹਿ ਸਕਦੇ ਜੇ ਗੁੜ ਹਾਰਡ ਹੈ ਤੇ ਉਹਦੇ ਵਿੱਚ ਖੰਡ ਦੀ ਮਿਲਾਵਟ ਨਹੀਂ ਹੈਗੀ।
ਠੀਕ ਹੈ।
ਖੰਡ ਦੀ ਮਿਲਾਵਟ ਹੋ ਸਕਦੀ ਹੈ, ਪਰ ਬਣਤਰ ਕਦੋਂ ਦੀ ਹੈ, ਕਿਹੜੇ ਮਹੀਨੇ ਦੀ ਬਣਤਰ ਹੈ ਗੁੜ ਦੀ।
ਠੀਕ ਹੈ।
ਇਹ ਗੁੜ ਦੀ ਹੁਣ ਮਾਰਚ ਮਹੀਨੇ ਦੇ, ਅਪ੍ਰੈਲ ਮਹੀਨੇ ਦੀ ਬਣਤਰ ਹੈਗੀ। ਤੇ ਵੈਰਾਈਟੀ ਸਿਲੈਕਟ ਅਸੀਂ ਕਰਦੇ ਹਾਂ ਵੀ ਕਲਰ ਵਾਈਜ਼ ਵੀ ਸਹੀ ਹੋਵੇ ਤੇ ਹਾਰਡਨੈਸ ਵੀ ਪੂਰੀ ਹੋਵੇ, ਪ੍ਰੋਪਰ ਇਹਦੇ ਚ ਕਣ ਬਣਿਆ ਹੋਣਾ ਚਾਹੀਦਾ ਹੈਗਾ, ਚਾਹ ਫੜਦੀ ਨਾ ਹੋਵੇ, ਮੈਲ ਨਾ ਆਉਂਦੀ ਹੋਵੇ ਜੀ।
ਠੀਕ ਹੈ। ਹੂੰ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਜਿਹੜੀਆਂ ਵੀ ਸਾਡੀਆਂ ਪੰਜਾਬ ਸਰਕਾਰ ਦੀਆਂ ਹਦਾਇਤਾਂ ਨੇਗੀਆਂ, ਉਹਨਾਂ ਦੀ ਅਸੀਂ ਪਾਲਣਾ ਕਰਦੇ ਹੋਈਏ ਜੀ।
ਹੂੰ। ਠੀਕ ਹੈ।
ਹੈਲਥ ਡਿਪਾਰਟਮੈਂਟ ਦੀ ਅਸੀਂ ਪਾਲਣਾ ਕਰਦੇ ਹੋਈਏ ਜੀ।
ਠੀਕ ਹੈ।
ਹਾਂਜੀ
ਤੇ ਇੱਕ ਜੇ ਤੁਸੀਂ ਬਹੁਤ ਸੋਹਣਾ ਕੰਮ ਚਲਾਇਆ ਹੋਇਆ ਕਈ ਸਾਲਾਂ ਤੋਂ ਘਲਾੜੇ ਦਾ, ਤੇ ਇਹ ਕੰਮ ਚਲਾਉਣ ਵੇਲੇ ਤੁਹਾਨੂੰ ਕਿਹੜੀਆਂ ਸੰਸਥਾਵਾਂ ਦਾ ਮਤਲਬ ਸਹਿਯੋਗ ਰਿਹਾ?
ਹਾਂਜੀ।
ਸਭ ਤੋਂ ਸ਼ੁਰੂਆਤੀ ਤਾਂ ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੇ ਮਤਲਬ ਸਹਿਯੋਗ ਦੇ ਨਾਲ ਅਸੀਂ ਸਾਰੀਆਂ ਟ੍ਰੇਨਿੰਗਾਂ ਇਹ ਲਈਆਂ। ਫਾਰਮ ਸਲਾਹਕਾਰ ਸੇਵਾ ਕੇਂਦਰ ਬਠਿੰਡਾ, ਕਿਸਾਨ ਭਲਾਈ ਵਿਭਾਗ, ਹਾਰਟੀਕਲਚਰ ਡਿਪਾਰਟਮੈਂਟ, PAU Ludhiana.
ਠੀਕ ਹੈ।
ਤੇ ਜਿਹੜੇ ਅਗਾਂਹ ਵਧੂ ਕਿਸਾਨ ਹੈ, ਇਸ ਕਿੱਤੇ ਦੇ ਪੂਰੇ ਮਾਹਰ ਨੇਗੇ।
ਠੀਕ ਹੈ।
ਮੇਰੇ ਮਿੱਤਰ ਸਰਦਾਰ ਸੁਖਦੇਵ ਸਿੰਘ ਭਾਈ ਕਾ ਗੁੜ ਵਾਲੇ ਜੀ, ਉਹਨਾਂ ਦਾ ਮਤਲਬ ਬਹੁਤ ਜ਼ਿਆਦਾ ਸਹਿਯੋਗ ਰਿਹਾ ਗਿਆ ਇਸ ਗੁੜ ਦੀ ਬਣਤਰ ਨੂੰ ਬਣਾਉਣ ਵਾਸਤੇ।
ਠੀਕ ਹੈ। ਠੀਕ ਹੈ।
ਉਹਨਾਂ ਦਾ ਉੱਥੇ ਘਲਾੜਾ ਵੀ ਲੱਗਿਆ ਗਿਆ, ਉੱਥੇ ਬਹੁਤ ਸ਼ੁੱਧ ਮਾਲ ਬਣ ਰਿਹਾ ਹੈਗਾ। ਠੀਕ ਹੈ। ਜਦੋਂ ਅਸੀਂ ਸਾਰੇ ਰਲ ਮਿਲ ਕੇ ਇਸ ਗੁੜ ਨੂੰ ਬਣਾਉਣੇ ਆਂਗੇ, ਸਾਡਾ ਮਿਸ਼ਨ ਇਹ ਹੋਵੇ ਵੀ ਅਸੀਂ ਸਹੀ ਗੁੜ ਦੇਣਾ ਹੈਗਾ, ਫਿਰ ਮੇਰੇ ਹਿਸਾਬ ਨਾਲ ਉਹ ਜਿਹੜੀਆਂ ਰੁਕਾਵਟਾਂ ਉਹਨਾਂ ਨੂੰ ਅਸੀਂ ਪਾਰ ਕਰ ਜਾਂਦੇ ਆਂਗੇ।
ਠੀਕ ਹੈ।
ਪਹਿਲਾਂ ਸਾਡੀ ਇੱਛਾ ਸ਼ਕਤੀ ਹੋਣੀ ਚਾਹੀਦੀ ਹੈ, ਉਦੋਂ ਬਾਅਦ ਹਾਰਡ ਵਰਕ ਹੋਣਾ ਚਾਹੀਦਾ ਹੈ, ਡਿਸਿਪਲਿਨ ਸਾਡੇ ਕੋਲੇ ਹੋਣਾ ਚਾਹੀਦਾ ਹੈਗਾ ਤੇ ਸਾਡਾ ਕਿਰਦਾਰ ਇਹੋ ਜਿਹਾ ਹੋਣਾ ਚਾਹੀਦਾ ਵੀ ਸਾਡੀ ਸੋਚ ਕੀ ਹੈ ਵੀ ਅਸੀਂ ਅੱਗੇ ਜਿਹੜਾ ਖਪਤਕਾਰ ਨੂੰ ਗੁੜ ਦੇਣਾ ਹੈਗਾ, ਉਹਦੇ ਵਿੱਚ ਸਾਨੂੰ ਅਸੀਂ ਸ਼ੁਰੂ ਤੋਂ ਸੋਚ ਕੇ ਚੱਲਣਾ ਹੋਣਾ ਚਾਹੀਦਾ ਵੀ ਸ਼ੁੱਧ ਦਈਏ, ਅਸੀਂ ਪਿਓਰ ਦਈਏ ਜੀ।
ਠੀਕ ਹੈ।
ਹਾਂਜੀ।
ਠੀਕ ਹੈ ਜੀ, ਜਾਣਕਾਰੀ ਦੇਣ ਲਈ ਖਾਲਸਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।